ਜੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਖੋਲਤਾ ਜੀ ਸ਼ੈੱਡ ਅੱਜ ਆਪਾਂ ਲੱਗਿਆ ਰੀਪਰਾਂ ਦੀ ਰਿਪੇਅਰ ਕਰਨ। ਵਿਸਾਖ ਵਿਸ਼ਵਕਰਮਾ ਸੱਤ ਸੌ ਇਕਤਾਲੀ ਰੀਪਰ ਤੇ ਇੱਕ ਸੀਗਾ ਕੇ ਐਸ ਸੱਤ ਸੌ ਛਪੰਜਾ। ਜਿਹੜਾ ਇਹ ਹੈ ਵਿਸ਼ਵਕਰਮਾ ਸੱਤ ਸੌ ਇਕਤਾਲੀ, ਇਹ ਚੱਲਦਾ ਸੋਨਾਲੀਕਾ ਵਿਸੇ ਸੱਤ ਸੌ ਪੰਜਾਹ ਸੋਨਾਲੀਕਾ। ਤੇ ਜਿਹੜਾ ਇਹ ਕੇ ਐਸ ਆ, ਤੇ ਇਹਨੂੰ ਕੱਢਦੇ ਆ ਪਹਿਲਾਂ, ਇਹਦੀ ਕਰਦੇ ਆ ਰਿਪੇਅਰ। ਇਹ ਪਹਿਲਾਂ ਚੱਲਦਾ ਸੀ ਅੱਠ ਸੌ ਪਚਵੰਜਾ ਵਿਸੇ ਸਵਰਾਜ। ਤੇ ਇਹਦਾ ਨਾ ਗੇਅਰ ਦੀ ਸੈਟਿੰਗ ਕਰਨੀ ਇੱਕ ਦੀ ਪੂਲੀਆਂ ਦੀ। ਤੇ ਉਸ ਤੋਂ ਬਾਅਦ ਹੁਣ ਲਿਆਂਦਾ ਆਪਾਂ ਨੇ ਜੌਂਡੀਅਰ, ਉਹ ਵੀ ਦਿਖਾਉਣਾ ਸਾਨੂੰ। ਆਹ ਸੀ ਆਰ ਡੀ ਚੁਰੰਜਾ ਜ਼ੀਰੋ ਪੰਜ, ਇਹਦੇ ਨਾਲ ਕਰਦੇ ਹਾਂ ਦੀ ਚੱਕਰਾਂ ਦੀ ਸੈਟਿੰਗ ਕੀ ਕੁਛ, ਬਾਕੀ ਤੁਹਾਨੂੰ ਚਲਾ ਕੇ ਦਿਖਾਉਣੇ ਆ। ਰੀਪਰ ਦਾ ਖੋਲ੍ਹਦੇ ਹਾਂ ਗੇਅਰ, ਇਹਦੀਆਂ ਗਰਾਰੀਆਂ ਵਿੱਚੋਂ ਚੇਂਜ ਕਰਨੀਆਂ ਪੈਣੀਆਂ, ਉਹ ਕਰਦੇ ਹਾਂ ਚੇਂਜ। ਪੂਲੀਆਂ ਨੇ ਜਿਹੜੀ ਇਹਦੀ ਸਵਰਾਜ 'ਤੇ ਚੱਲਦੀ ਸੀ, ਇਹਦੀਆਂ ਪੰਦਰਾਂ ਦੀ ਵੱਡੀ ਅਤੇ ਨੌ ਦੀ ਛੋਟੀ। ਪੂਲੀਆਂ ਦੀ ਵੀ ਇਹਦੀ ਸੈਟਿੰਗ ਕਰਦੇ ਹਾਂ, ਕੀ ਕੁਛ ਬਣਦਾ ਦਿਖਾਉਣੇ ਤੁਹਾਨੂੰ। ਖੋਲ੍ਹਦੇ ਹਾਂ ਗੇਅਰ ਇੰਨੇ ਦਾ ਆਪਾਂ ਇਹਦਾ, ਕਹਿੰਦੇ ਇਹਦੀ ਗਰਾਰੀਆਂ ਨੇ ਜਿਹੜੀਆਂ ਵਿੱਚੋਂ ਸੈਟਿੰਗ ਕਰਦੇ ਇਹਨੂੰ। ਡੇਢ ਦਾ ਗੇਅਰ, ਇਹ ਸਵਾ ਦਾ ਗੇਅਰ ਚੱਲਦਾ ਸੀ ਪਹਿਲਾਂ ਇਹਦਾ, ਅਤੇ ਹੁਣ ਕਰਦੇ ਇਹਨੂੰ ਆਪਾਂ ਡੇਢ ਦਾ ਗੇਅਰ ਕਰਾਂਗੇ ਇਹਨੂੰ। ਡੇਢ ਦਾ ਗੇਅਰ ਪਾ ਕੇ ਇਹਦੀਆਂ ਪੂਲੀਆਂ ਨੇ ਜਿਹੜੀਆਂ ਉਹ ਪੰਦਰਾਂ ਅਤੇ ਸਾਢੇ ਗਿਆਰਾਂ ਦੀ ਪਾ ਕੇ ਚੈੱਕ ਕਰਾਂਗੇ ਕਿਵੇਂ ਇਹਦੀ ਸੈਟਿੰਗ ਹੁੰਦੀ ਆ, ਉਹ ਵੀ ਦਿਖਾਉਣੇ ਆ। ਹੁਣ ਇਹਨੇ ਆਪਾਂ ਇਹਦਾ ਖੋਲ੍ਹਦੇ ਹਾਂ ਗੇਅਰ। ਜਿੱਧਰ ਨੂੰ ਦੂਜੇ ਪਾਸੇ ਨੂੰ ਖੋਲ੍ਹਣਾ ਹੈ ਹੀ ਨਹੀਂ, ਤੁਹਾਨੂੰ ਪਤਾ, ਚਾਹੇ ਕੱਟੇ ਵਾਂਗੂ ਜ਼ੋਰ ਮਾਰੀ ਚੱਲ, ਖੋਲ੍ਹਣਾ ਤਾਂ ਹੈ ਨਹੀਂ।
ਲੱਗੇ ਜੀ ਗੇਅਰ ਖੋਲ੍ਹਣਾ। ਲਓ ਜੀ, ਲੱਗ ਗਏ ਗੇਅਰ ਖੋਲ੍ਹਣ।
ਹਾਂ, ਲੱਗ ਗਈ। ਪਹਿਲਾਂ ਉੱਧਰੋਂ ਮੂਹਰੋਂ ਖੋਲ੍ਹਦਾ, ਬਸ ਆਹ ਖੋਲ੍ਹ ਕੇ ਇੱਧਰੋਂ ਆਹ ਦੋਨੇ ਪਾਸੇ ਹੁਣ ਇਹਦੀ ਗਰਾਰੀ ਕਰਾਵਾਂਗੇ ਚੇਂਜ, ਫਿਰ ਦੇਖਦੇ ਹਾਂ ਪੂਲੀਆਂ ਦੀ ਸੈਟਿੰਗ ਦਾ ਕੀ ਕੁਛ ਬਣਦਾ।
ਹੁਣ ਇਹਦੀ ਗਰਾਰੀ ਚੇਂਜ ਕਰਾਉਣੀ ਨੇ। ਲਓ ਜੀ, ਟਰੈਕਟਰ ਆਪਾਂ ਚੇਂਜ ਕਰਤਾ ਸੀ ਤੇ ਉਹਦੇ ਕਰਕੇ ਆਪਾਂ ਨੂੰ ਤੇ ਜਿਹੜੀ ਮਸ਼ੀਨ ਦੀ ਸੈਟਿੰਗ ਵੀ ਕਰਨੀ ਪੈਣੀ, ਮਤਲਬ ਗੇਅਰ ਕੋ ਚੇਂਜ ਵਗੈਰਾ ਕਰਨਾ ਪੈਣਾ। ਗੇਅਰ ਚੇਂਜ ਕਰਨਾ ਜਦ ਦੇਖੋ ਗਰਾਰੀਆਂ ਚੇਂਜ ਕਰਕੇ ਕੰਮ ਚੱਲੂ ਆਪਣਾ, ਤੇ ਉਹ ਦੇਖਦੇ ਹਾਂ ਆਪਾਂ ਅੱਗੇ ਕੀ ਬਣੂਗਾ। ਤਾਂ ਫਿਲਹਾਲ ਹਜੇ ਆਪਾਂ ਗੇਅਰ ਬਾਕਸ ਜਿਹੜਾ ਥੱਲੇ ਲਾ ਰਹੇ ਹਾਂ ਤੇ ਉਹਨੂੰ ਦੇਖਾਂਗੇ ਕਰਕੇ ਕੀ ਬਣੂ ਉਹਦਾ ਸਿਸਟਮ।
ਆ ਦੋਨੇ ਪਾਸੇ ਕ੍ਰੋਸ ਖੋਲ੍ਹ ਦਾਂਗੇ, ਕ੍ਰੋਸ ਖੋਲ੍ਹ ਕੇ ਨਟ ਖੋਲ੍ਹਾਂਗੇ ਤਾਂ
ਪਹਿਲਾਂ ਇਹ ਚਲਾ ਰੱਖਿਆ ਸੀ ਆਪਣੇ ਅੱਠ ਸੌ ਪਚਵੰਜਾ ਦੀ ਸਵਰਾਜ 'ਤੇ ਚੱਲਦਾ ਸੀ ਪਹਿਲਾਂ, ਉਹ 'ਤੇ ਸੈਟਿੰਗ ਸੀ ਇਹਦੀ। ਤੇ ਇੱਧਰ ਖੜਾ ਵਿਸ਼ਵਕਰਮਾ ਦਾ ਜੀ, ਇਹ ਚੱਲ ਆਉਂਦਾ ਸੋਨਾਲੀਕਾ ਮੰਗ ਰਹੀ ਸੱਠ ਦਾ ਸੋਨਾਲੀਕਾ ਮੈਨੂੰ ਲੱਗਦਾ। ਤੇ ਇਹ ਵੀ ਬਾਹਰ ਕੱਢਾਂਗੇ ਥੋੜ੍ਹੇ ਦਿਨਾਂ ਤੱਕ, ਇਹਦੀ ਵੀ ਰਿਪੇਅਰ ਵਗੈਰਾ ਮੁੰਡੇ ਲੱਗਣਗੇ ਕਰਨ। ਤੇ ਫਿਲਹਾਲ ਪਹਿਲਾਂ ਇਹਦਾ ਗੇਅਰ ਗੂਰ ਆਪਾਂ ਕਰਾਂਗੇ ਚੇਂਜ।
ਇਹਦੀ ਗਰਾਰੀ ਗਰਾਰੀ ਚੇਂਜ ਕਰਕੇ ਗਰਾਰੀ ਵੀ ਚੇਂਜ ਕਰਨੀ ਪੈਣੀ ਆਪਾਂ ਨੂੰ।
ਮੂਹਰੋਂ ਖੋਲੀ ਪਹਿਲਾਂ। ਦੋਨੇ ਗਰਾਰੀਆਂ ਦੇ ਵਿੱਚੋਂ ਸੈੱਟ ਚੇਂਜ ਕਰ ਦਾਂਗੇ, ਦੋ ਗਰਾਰੀਆਂ ਹੁੰਦੀਆਂ ਨੇ।
ਨਹੀਂ, ਮਤਲਬ ਉਹ ਸਾਈਡ ਵਾਲੀ ਗਰਾਰੀਆਂ, ਗਰਾਰੀ ਨਹੀਂ, ਆਹ ਕੀ ਕਹਿੰਦੇ ਪੁਲੀਆਂ।
ਹੋ ਨਹੀਂ ਨਹੀਂ ਵਿੱਚੋਂ ਮੈਂ ਵਿੱਚੋਂ ਪੋਲੀਆਂ ਦਾ ਬਾਅਦ ਚ ਚੇਂਜ ਕਰਾਂਗੇ। ਪਹਿਲਾਂ ਨਾ ਗੇਅਰ ਡੇਢ ਕਰਾਵਾਂ, ਡੇਢ ਦਾ ਇਹ ਹੁਣ ਹੈਗਾ ਸਵਾ ਦਾ ਗੇਅਰ ਇਹ।
ਨਹੀਂ, ਪੂਰੇ ਤੇ ਹੀ ਲੱਗਦਾ ਇਹ, ਸਵਾ ਦਾ ਵੀ ਨਹੀਂ ਹੈਗਾ।
ਨਹੀਂ ਨਹੀਂ ਪੂਰਾ, ਹਾਂ ਪੂਰੇ ਦਾ, ਪੂਰੇ ਦਾ ਗੇਅਰ, ਮਤਲਬ ਜਿੰਨਾ ਗੇਅਰ ਉੱਧਰ ਪੈਂਦਾ ਗੇੜਾ ਉਨਾ ਹੀ ਇੱਧਰ ਪੈਂਦਾ
ਪੂਰੇ ਪੂਰੇ ਤੇ ਇਹ ਆਪਣਾ। ਹਾਂ, ਉਨੇ ਹੀ ਇੱਧਰ ਨਿਕਲਦਾ।
ਪੂਰਾ ਦਾ। ਉਦੋਂ ਬਾਅਦ ਹੁਣ ਡੇਢ ਦਾ ਕਰਾਵਾਂਗੇ, ਡੇਢ ਦਾ ਕਰਾ ਕੇ ਗੇਅਰ ਜਿੰਨੀਆਂ ਇੱਧਰ ਪੂਲੀਆਂ ਫਿਰ ਉਹਦੇ ਹਿਸਾਬ ਨਾਲ ਸੈਟ ਕਰਾਂਗੇ ਕੈਲਕੂਲੇਟਰ ਕਰਕੇ ਵੀ ਕਿੰਨੇ ਕਿੰਨੇ ਦੀ ਪੂਲੀ ਆਉਂਦੀ ਹੈ। ਮੇਰੇ ਹਿਸਾਬ ਨਾਲ ਤਾਂ ਡੇਢ ਦਾ ਕਰਕੇ ਇੱਧਰ ਪੰਦਰਾਂ ਦੀ ਪੂਲੀ ਪਾ ਕੇ ਮਗਰ ਗਿਆਰਾਂ ਸਾਢੇ ਗਿਆਰਾਂ ਦੇ ਐਸਟੀਮੇਟ ਜਿਹਾ ਕਰੂੰਗਾ।
ਤੇ ਚਲੋ ਜੀ, ਪਹਿਲਾਂ ਗੇਅਰ ਗੂਰ ਖੋਲ੍ਹ ਲਿਆ, ਫਿਰ ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਤੁਹਾਨੂੰ ਦਿਖਾਉਣੇ ਆ। ਗੇਅਰ ਖੋਲ੍ਹੀ ਆਪਾਂ, ਫਿਰ ਅੱਗੇ ਮਿਲਦੇ ਆ।
ਲੈ ਜੀ ਮੂਹਰੋਂ ਮੂਹਰੋਂ ਵੀ ਬੈਰਿੰਗ ਖੋਲ੍ਹ ਲਿਆ ਸੀਗਾ ਤੇ ਸਾਫਟ ਕੱਢ ਲਈ ਆਪਾਂ ਨੇ ਇੱਥੋਂ। ਕੱਢ ਲਓ ਜੀ ਮਿਸਤਰੀ ਕਹੇ ਬਹੁਤ ਟਾਈਮ ਹੋ ਗਿਆ ਸਾਨੂੰ ਕੱਢਦੇ ਨੂੰ, ਯਾਰ ਲੱਗੀ ਪਈ ਆ
ਜਾ ਕਰਕੇ ਕੰਮ ਹੋਇਆ।
ਉੱਪਰ ਦੇ।
ਲੈ ਬਈ,
ਆਹੋ ਕੱਢ ਲਈ ਸਾਫਟ ਇੱਥੋਂ ਦੀ ਤੇ ਹੁਣ ਖੋਲ੍ਹਦਾ ਉੱਪਰਲੇ ਉੱਪਰਲੇ ਬੈਰਿੰਗ ਨਟ ਵੀ ਖੋਲ੍ਹ ਲਏ ਆਪਾਂ ਇਹਦੇ ਨੇ ਗੇਅਰ ਦੇ
ਸਾਡਾ ਮਸ਼ੀਨ 'ਚ ਫਸ ਗਿਆ। ਪਹਿਲਾਂ
ਉੱਪਰਲੇ ਦੇ ਆਪਾਂ ਚਾਰੇ ਨਟ ਖੋਲ ਕੇ
ਆ ਆ ਆ ਆ ਆ ਕੰਮ ਕੰਮ ਹੋਊਗਾ।
ਚਾਰੇ ਨਟ ਲੈ ਖੋਲ ਤੇ ਹੁਣ ਆਪਾਂ ਆ ਵੀ ਕ੍ਰਾਸ ਜਿਹੜਾ ਛੋਟਾ ਉਹਨੂੰ ਕੱਢਾਂਗੇ। ਉਹ ਕੱਢ ਦੇ।
ਹੁਣ ਨਾ ਡਿੱਗ ਪਏ।
ਬੜਾ ਜ਼ੋਰ ਲਵਾਤਾ ਇਹਨੇ।
ਹੁਣ ਇੱਥੇ ਫੜ ਕੇ ਰੱਖੀ ਮੈਨੂੰ, ਜ਼ਿਆਦਾ ਧੱਕਾ ਹੋਵੇ।
ਕੱਲਾ ਚੱਕ ਲੇਗਾ?
ਨਹੀਂ ਚੱਕਣਾ।
ਮੈਂ ਮੈਂ ਤੂੰ ਇੱਥੇ ਹੀ ਖੜ ਜਾ, ਮੈਂ ਵੀ ਚੱਕ
ਇੱਧਰ ਨੂੰ ਖਿੱਚ ਲਿਆ ਵੱਡੇ ਇਹਦੇ ਉੱਪਰ ਧਰ ਕੇ।
ਛੱਡ ਛੱਡ ਦੇ, ਛੱਡ ਦੇ।
ਤੂੰ ਕਹਿੰਦਾ ਵੀਹ ਕਿਲੋ ਵਜਨ, ਮੈਂ ਕਹਿੰਦਾ ਪੰਜਾਹ ਕਿਲੋ ਤੋਂ ਵੱਧ ਹੋਊ।
ਹੋਊਗਾ ਸੱਠ ਸੱਠ ਕੁ ਕਿਲੋ ਇੰਨਾ ਲੈ।
ਫੇਰ ਵੀਹ ਵੀਹ ਕਿਲੋ ਵਜਨ ਕਹੀ ਜਾਂਦਾ।
ਦੋਨੇ ਪਾਸੇ ਜਾਰ ਲੱਗੀ ਪਈ ਇਹਦੇ।
ਲਓ ਜੀ, ਤਾਰ ਲਿਆ ਥੱਲੇ ਗੇਅਰ।
ਚੱਲਦੇ ਇਹਨੂੰ ਮਿਸਤਰੀ ਦੇ ਲੈ ਕੇ ਇਹਦੇ ਵਿੱਚੋਂ ਪਟਾ ਕੇ ਉਹਨੇ ਗਰਾਰੀਆਂ ਚੇਂਜ ਕਰਾ ਲਾਂਗੇ, ਡੇਢ ਦਾ ਬਣਾ ਲਾਂਗੇ ਇਹਨੂੰ ਆਪਾਂ।
ਇਹ ਫਿਲਹਾਲ ਹੁਣ ਘੁਮਾ ਕੇ ਪੂਰਾ ਪੂਰੀ ਹੈ।
ਹਾਂ ਹੁਣ ਨਹੀਂ ਆ, ਮਤਲਬ ਇੱਕੋ ਆ ਬਰਾਬਰ ਦਾ।
ਹੂੰ, ਪੂਰੇ ਦਾ ਗੇਅਰ ਹੈ। ਅੱਛਾ,
ਵੀ ਬਣਾ ਲਾ।
ਚਲੋ ਟਰੈਕਟਰ ਲੈ ਕੇ ਚੱਲੀਏ, ਟਰੈਕਟਰ ਲੈ ਕੇ ਚੱਲੀਏ, ਛੇਤੀ ਕਰੋ, ਚੱਲੀਏ।
ਬਾਕੀ ਆਪਾਂ ਰੀਪਰਾਂ ਬਾਰੇ ਵੀਡੀਓ ਪਾਇਆ ਕਰਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੋਈ ਵੀ ਹੋਰ ਜਾਣਕਾਰੀ ਲੈਣੀ ਆ ਜਾਂ ਉਹਦੇ ਵਾਸਤੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸ਼ੇਅਰ ਕਰਨੀ ਜੀ ਜ਼ਰੂਰ ਵੀਡੀਓ।